ਵਕਤ ਮੁਹੱਲਾ ਪੁੱਜਿਆਂ ਵਾਲਾ, ਮਿਨੀ ਸੈਕਟਰੀਏਟ ਰੋਡ, ਗਲੀ ਨੰਬਰ 9C। ਪਹਿਲਾਂ 9B ਦੀ ਅਸੀਂ ਵੀਡੀਓ ਦਿਖਾਈ ਸੀਗੀ ਕਿ ਸੀਵਰ ਦੇ ਜਿਹੜੇ ਚੈਂਬਰ ਕਰਕੇ ਪ੍ਰੋਬਲਮ ਆਈ ਸੀ। ਹੁਣ ਅਸੀਂ ਖੜੇ 9C ਦੇ ਵਿੱਚ, 9C ਦੇ ਵਿੱਚ ਖੜੇ ਆ। ਤੇ ਆਹ ਘਰ ਦਾ ਹਾਲ ਦੇਖੋ ਪਹਿਲਾਂ ਤੁਸੀਂ, ਆਹ ਛੱਤ ਅੱਡ ਹੋਈ ਵੀ ਹੈ ਬਿਲਕੁਲ, ਆਹ ਕੰਧ ਬਿਲਕੁਲ ਸਾਰੀ ਕੰਧ ਇਹ ਅੱਡ ਹੋਈ ਵੀ ਹੈ। ਦੇਖੋ,
1 ਲੱਖ ਰੁਪਏ ਸੋਨੇ ਤੇ ਫੜਿਆ ਗਿਆ ਸੀ। ਮੈਂ ਇੰਚਾਰਜ ਨੂੰ ਭੇਜ
ਤੁਹਾਡੇ ਤੱਕ ਦਿਖਾਉਂਦੇ ਆ। ਭਾਈ ਜੀ, ਇਹ ਪਹਿਲਾਂ ਨਾਮ ਦੱਸੋ ਕੀ? ਅੱਛਾ, ਤੇ ਇਹ ਕਦੋਂ ਲਾਈ ਟਾਈਲਾਂ?
ਹਾਂਜੀ।
ਟਾਈਲਾਂ ਲਾਈਆਂ?
ਟਾਈਲਾਂ ਜਨਵਰੀ ਫਰਵਰੀ ਲਾ ਕੇ ਗਿਆ ਜੀ ਇਹ। 20 ਵਾਰਡ ਮੇਰੇ ਬ੍ਰਦਰ ਜਾ ਕੇ ਆਇਆ ਆਪਣਾ ਕਮੇਟੀ, ਨਗਰ ਕਮੇਟੀ 'ਚ।
ਠੀਕ ਹੈ।
ਉਹ ਸੋਮਵਾਰ ਤੋਂ ਕਹਿ ਰਹੇ ਆ ਤੁਹਾਨੂੰ।
ਤੇ ਹੋਰ ਆਹੀ ਇਸੇ ਕਮਰੇ ਨੂੰ ਇਫੈਕਟ ਕੀਤਾ ਕਿ ਹੋਰ ਵੀ ਕਿਤੇ?
ਹੋਰ ਵੀ ਹੈ ਜੀ।
ਦਿਖਾਓ।
ਹੋਰ ਵੀ ਆ, ਥੋੜੀ ਬਾਹਰ ਪੂਰਾ ਇਫੈਕਟ ਆ ਗਿਆ ਜੀ।
ਆਹ ਦੇਖੋ, ਬਾਹਰਲੀ ਕੰਧ ਜਿਹੜੀ ਹੈ ਅੱਡ ਸਪੇਸ ਪੈ ਗਿਆ ਨੀਚੇ ਨੂੰ, ਝੁੱਕ ਗਈ ਨੀਚੇ।
ਇਹ ਮੰਦਰ ਹੈ। ਜੀ।
ਆਹ ਜਿਹੜੀ ਗਲੀ ਦੇ ਨਾਲ ਹੈ ਤਾਂ ਬਿਲਕੁਲ ਛੱਤ ਤੇ ਵੀ ਦੱਸ ਰਿਹਾ।
ਛੱਤ ਤੇ ਵੀ ਹਾਂਜੀ ਕਾਫੀ ਹੈ ਜੀ, ਛੱਤ ਤੇ ਵੀ।
ਛੱਤ ਤੇ ਵੀ ਹੈਗਾ, ਛੱਤ ਤੇ ਤੁਹਾਨੂੰ ਦਿਖਾ ਦਿੰਦੇ ਹਾਂ ਜਾ ਕੇ।
ਕਾਫੀ ਲੱਗ ਆ ਗਿਆ ਦੇਖੋ ਜੀ, ਆ ਵੀ ਉਹ ਆ ਗਿਆ।
ਤੁਸੀਂ ਫੋਟੋਆਂ ਭੇਜੀਆਂ ਸੀ ਜਿਹੜੀਆਂ ਮੀਂਹ ਪੈ ਗਾਰਾ ਜਿਹਾ ਥੱਲੇ ਆ ਗਿਆ ਸੀ।
ਹਾਂਜੀ, ਹਾਂਜੀ।
ਤੁਹਾਡਾ ਹੀ ਘਰ ਸੀਗਾ?
ਉੱਥੇ ਸੀ, ਹਾਂਜੀ।
ਛੱਤ ਤੇ ਜਾ ਕੇ ਦਿਖਾਉਂਦੇ ਵੀ, ਕਿਉਂਕਿ ਜੇ ਫਰਸ਼ ਨੀਵਾਂ ਹੋਊਗਾ ਤਾਂ ਕੰਧਾਂ ਵੀ, ਕੰਧਾਂ ਤਾਂ ਫਿਰ ਉੱਤੇ ਛੱਤ ਵੀ ਜਿਹੜੀ ਹੈਗੀ ਆ ਉਹ ਨੀਵੀਂ।
ਸਾਨੂੰ ਨਾਮ ਦਾਦਾ ਜੀ ਬੱਚੇ ਹੈ ਸਾਹਿਬ ਹੈਗੇ, ਛੋਟੇ ਬੱਚੇ ਹੈ।
ਬਹੁਤ ਇਹ ਤਾਂ ਮਾੜਾ ਹਾਲ। ਇਹ ਸਾਰੀ ਛੱਤ ਇੱਥੋਂ ਇਹ ਖੜੇ ਡਰ ਵੀ ਲੱਗਦਾ ਵੀ ਇੱਥੇ ਖੜ ਕੇ ਆਹ ਨੀਵੀਂ।
ਇਹ ਆਣੀ ਪਤਾ ਕਿਹੜੇ ਹੋਏ ਜੀ।
ਇਹ ਡਰ ਦੇ ਮਾਹੌਲ 'ਚ ਰਹਿੰਦੇ ਆ ਇੱਥੇ ਇਸ ਜਗ੍ਹਾ ਤੇ, ਕਿਉਂਕਿ ਅਣਗਹਿਲੀ ਹੈ। ਜਦੋਂ ਟਾਈਲਾਂ ਪਾ ਕੇ ਗਏ ਸੀਗੇ ਉਸ ਟਾਈਮ ਜਿਹੜੀ ਲੀਕੇਜ ਹੋਈ ਸੀ, ਸਹੀ ਤਰੀਕੇ ਨਾਲ ਸੀਲ ਨਹੀਂ ਕਰਕੇ ਗਏ। ਉਸ ਅਣਗਹਿਲੀ ਕਰਕੇ ਜਨਵਰੀ ਦੇ ਵਿੱਚ ਟਾਈਲਾਂ ਪਾਈਆਂ ਨੇ। ਤਾਂ ਵੀਡੀਓ ਤਾਂ ਫਿਲਹਾਲ ਡੀਸੀ ਸਾਹਿਬ ਨੇ ਆਸ਼ਵਾਸਨ ਦਿੱਤਾ ਵੀ ਇਹਦਾ ਕਰਾ ਕੇ ਦੇਵਾਂਗੇ ਹੱਲ ਤੁਹਾਡਾ।
ਸਾਡੇ ਸਾਹਮਣੇ ਵੀ ਆ ਗਈ ਬਿਲਕੁਲ। ਸਾਡੇ ਦੁਆਰਾ ਵੀ ਇਹੀ ਮੰਗ ਹੈ ਜੀ, ਫਿਰ ਕਰਾਇਆ ਜਾਵੇ। ਸੁੱਤੇ ਹੋਏ
ਇੱਧਰ ਵੀ ਹੈ, ਕੋਈ ਗੱਲ ਨਹੀਂ, ਸੁੱਤੇ ਰਹਿੰਦਾ।
ਰਹਿਣ ਦੇ, ਸੁੱਤੇ ਰਹਿਣ ਦੇ।
ਕੋਈ ਗੱਲ ਨਹੀਂ, ਇਸ ਘਰ 'ਚ ਵੀ ਹੈ, ਫਿਲਹਾਲ ਸੁੱਤੇ ਪਿਆ ਤਾਂ ਕੋਈ ਗੱਲ ਨਹੀਂ।
ਇਹਨਾਂ ਨੇ ਹੁਣੀ ਕਰਾਈ ਹੈ, ਇਹਨਾਂ ਨੇ ਟੇੜ ਆ ਗਈ ਸੀਗੀਆਂ।
ਮਤਲਬ ਵੀ ਜਿੱਥੇ ਆਹ ਟਾਈਲਾਂ ਇੱਥੇ ਬਣੀਆਂ ਸੀ, ਇੱਥੇ ਆਹ ਵਾਲੀਆਂ।
ਹਾਂਜੀ।
ਜਦੋਂ ਟਾਈਲਾਂ ਪਾਈਆਂ ਉਸ ਤੋਂ ਬਾਅਦ ਸਮੱਸਿਆ ਆਉਣ ਲੱਗੀ?
ਹਾਂਜੀ, ਹਾਂਜੀ, ਉਹਦੇ ਪਹਿਲਾਂ ਕੁਝ ਨਹੀਂ ਸੀ ਜੀ।
ਉਹ ਪਾਣੀ ਵਰਗਾ
ਹੈ।
ਕਿੰਨੇ ਟਾਈਮ ਪਹਿਲਾਂ ਟਾਈਲਾਂ ਪਾਈਆਂ?
ਇਹ ਫਿਰ ਜਨਵਰੀ ਫਰਵਰੀ ਪੱਕ ਗਈ।
ਅੱਛਾ, ਉਸ ਤੋਂ ਬਾਅਦ ਸਮੱਸਿਆ ਆ ਗਈ ਹੈ।
ਹਾਂਜੀ, ਹਾਂਜੀ, ਉਦੋਂ ਪਾਣੀ
ਪਾਣੀ ਮਤਲਬ ਨੀਚੋਂ ਇਹਨਾਂ ਦਾ ਕੋਈ ਪਾਣੀ ਪੂਣੀ ਪ੍ਰੋਬਲਮ ਹੈ ਨਾ?
ਪਾਣੀ ਲੀਕ ਸਹੀ ਸੀਲ।
ਸੀਵਰ ਪਾਈਪਲਾਈਨ ਵੀ ਹੈਗੀ?
ਮਤਲਬ ਸ਼ਾਇਦ।
ਸੀਵਰ ਪਾਈਪਲਾਈਨ ਹੋਣੀ ਚਾਹੀਦੀ ਆ।
ਸੀਵਰ ਹੈ।
ਆਹ ਤੁਹਾਨੂੰ ਆਹ ਘਰ ਦੇਖੋ ਜੀ, ਆ ਵੀ ਇਹਨਾਂ ਉੱਤੇ ਉਹ ਆ ਗਿਆ।
ਆਹ ਦੇਖੋ, ਇਹ ਬਿਲਕੁਲ ਅੱਡ ਨੀਚੇ ਬੈਠੀ ਜਾਂਦਾ ਜਿਵੇਂ ਫਰਸ਼।
ਉਹ ਦੇ ਵਿੱਚ ਕੀ ਉਹ ਵੀ ਇਹੀ ਤੁਹਾਡੀ ਸਮੱਸਿਆ, ਤੁਹਾਡੀ ਟਾਈਲ ਤੁਹਾਡੇ ਉਹ ਲਾਇਆ, ਟਾਈਲਾਂ ਲਾਈਆਂ।
ਵੀਰੇ ਪਤਾ ਹੀ ਨਹੀਂ।
ਸੀਵਰ ਦੀ ਕੋਈ ਪਾਈਪ, ਉਹਦਾ ਪਾਈਪ ਟੁੱਟੀ ਹੋਈ ਹੈ, ਉਹਨਾਂ ਦਾ ਪਾਣੀ
ਜਦੋਂ ਬਾਰਿਸ਼ ਆਂਦਾ ਸਾਨੂੰ।
ਨੀਚੇ ਪਾਣੀ ਚਾਹੀਦਾ ਤਾਂ।
ਕਦੋਂ ਤੋਂ? ਜਨਵਰੀ ਚ ਦੱਸਿਆ, ਜਨਵਰੀ ਚ?
ਹਾਂਜੀ, ਜਨਵਰੀ 'ਚ।
ਅੱਛਾ ਜੀ। ਸਾਡੇ ਘਰ ਵੀ ਹੋਮ ਮਾਰਨ ਲੱਗਿਆ ਜੀ। ਆਹ ਸਾਡਾ ਪਰ ਛੋਟਾ ਜਿਹਾ ਆਂਟੀ ਨੂੰ ਮੈਂ ਸੁਣਦਾ ਗੱਲ ਕਰਾ ਦੇ। ਦੇਖੋ, ਆਂਟੀ ਕੋਲ ਮੰਗਾਨ ਦਿਖਾਈ ਨਾ ਸਕੂਲ ਤੋਂ ਚਲਾ।
ਰਹਿਣ ਦੇ ਯਾਰ, ਬੋਲਦਾ ਰਹਿਣ ਦੇ, ਲੋੜ ਨਹੀਂ, ਲੋੜ ਨਹੀਂ, ਕੀ ਲੋੜ ਹੈ?
ਦੋ ਘਰ ਦਿਖਾ ਦੇ।
ਜਿਹੜਾ ਰਹਿਣਾ ਹੈ ਉਹਦੀ ਸਮੱਸਿਆ ਹੈ, ਉਹਨੂੰ ਲੋੜ ਆਪਾਂ ਨੂੰ ਲੋੜ।